ਜਾਰੀ ਹੋ ਗਏ ਹੁਕਮਨਾਮੇ ਤੋਂ ਬਾਅਦ ਉਹਨਾਂ ਨੇ ਨਾਲ ਲੱਗਦੇ ਵੀ ਕਿਹਾ ਵੀ ਸਿੰਘ ਸਬਾਨ ਦੀ ਕਰਦਾਰਕੁਸ਼ੀ ਸ਼ੁਰੂ ਕਰਤੀ ਸਿੰਘ ਸਬਾਨ ਦੀ ਕਰਦਾਰਕੁਸ਼ੀ ਤੋਂ ਬਾਅਦ ਜਦੋਂ ਆਪਣੇ ਦਮਦਮਾ ਸਾਹਿਬ ਦੇ ਜ਼ਾਇਦਾਰ ਸੀਗੇ ਆਪਣੇ ਇਹ ਗਿਆਨੀ ਹਰਪ੍ਰੀਤ ਸਿੰਘ ਉਹ ਸਮੇਂ ਦੇ ਨਾਲ ਉਹ ਗੱਲ ਉਹਨਾਂ ਜੋੜਤੀ ਵੀ ਕਰਦਾਰਕੁਸ਼ੀ ਦੇ ਦੌਰਾਨ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜੀ ਇੱਥੇ ਆਪਣੇ ਆ ਕੇ ਤੇ ਢੀਂਸਾ ਸਾਹਿਬ ਨੂੰ ਮਿਲ ਕੇ ਗਏ ਜੋ ਢੀਂਸਾ ਸਾਹਿਬ ਆਪਣੇ ਸੀਗੇ ਜ਼ਰੇ ਇਲਾਜ ਸੀਗੇ ਉਹ ਤੁਸੀਂ ਲਗਾਤਾਰਤਾ ਚੋਂ ਦੇਖ ਰਹੇ ਹੋ ਲੇਕਿਨ ਗੱਲ ਇਹ ਆ ਵੀ ਗਿਆਨੀ ਹਰਪ੍ਰੀਤ ਸਿੰਘ ਉਸ ਸਮੇਂ ਉਹਦੇ ਦਮਦਮਾ ਸਾਹਿਬ ਦੇ ਤਖਤ ਦੇ ਜਥੇਦਾਰ ਨਹੀਂ ਸੀਗੇ ਉਹਨਾਂ ਦੀ ਸਪੀਚ ਵਿੱਚ ਆਪਾਂ ਨੂੰ ਜਿਆ ਲੱਗਦਾ ਵੀ ਇੱਕ ਕੜੀ ਨਾਲ ਦੂਜੀ ਕੜੀ ਜੁੜੀ ਜਾ ਰਹੀ ਹੈ ਲੇਕਿਨ ਨਹੀਂ ਸੀ ਜੋ ਠੀਂਸਾ ਸਾਹਿਬ ਨੇ ਆਪਾਂ ਨੂੰ ਸਾਰਿਆਂ ਨੂੰ ਸਪਸ਼ਟ ਕੀਤਾ ਹੈ ਜਿਹੜੀ ਸਾਡੇ ਘਰੇ ਆਈ ਦੋ ਵਾਰੀ ਇੱਕ ਵਾਰੀ ਅਕਾਲ ਤਖਤ ਜਥੇਦਾਰ ਸਾਹਿਬ ਦੇ ਦੇਖੋ ਗਿਆਨੀ ਜੀ ਦੋ ਵਾਰੀ ਸਾਡੇ ਘਰੇ ਆਏ ਨੇ ਇੱਕ ਤੁਹਾਨੂੰ ਮੈਂ 17 ਦੱਸਿਆ ਇੱਕ ਵਾਰੀ ਠੀਂਸਾ ਸਾਹਿਬ ਦੀ ਬੈਸ ਤੋਂ ਬਾਅਦ ਉਹਨਾਂ ਦੇ ਕਾਰਜ ਚਲਾਉਣ ਤੋਂ ਬਾਅਦ ਇੱਕ ਵਾਰੀ ਉਸ ਤੋਂ ਬਾਅਦ ਆਈ ਨਹੀਂ ਸੋ ਇਹ ਤਾਂ ਤੁਸੀਂ ਗੱਲ ਕਰ ਰਹੇ 2 ਦਸੰਬਰ ਤੋਂ ਪਹਿਲਾਂ ਦਾ ਮਤਲਬ ਕੋਈ ਐਸੀ ਕੋਈ ਗੱਲ ਹੀ ਨਹੀਂ ਹੈ ਤਾਂ ਮਤਲਬ ਉਹ ਗੱਲਾਂ ਉਹ ਕਰੇ ਜਾ ਰਹੇ ਨੇ ਇਹ ਤਾਂ ਇਹ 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 ਕਹਿਣਾ ਚਾਹੁੰਦੇ ਨੇ ਵੀ 2 ਦਸੰਬਰ ਤੋਂ ਪਹਿਲਾਂ ਇਹਨਾਂ ਨੇ ਜੀ ਮੀਟਿੰਗ ਕਰਕੇ ਸਾਰਾ ਘੜਿਆ ਮੈਂ ਕਹਿੰਦਾ ਚੈਲੰਜ ਕਰਦਾ ਇਹ ਪ੍ਰੂਫ ਕਰਦੇ ਵੀ 2 ਦਸੰਬਰ ਤੋਂ ਪਹਿਲਾਂ ਅਸੀਂ ਕੋਈ ਇਹਨਾਂ ਨਾਲ ਮੀਟਿੰਗ ਕਰਕੇ ਕੋਈ ਕੀਤਾ ਹੁੰਦਾ ਉਸ ਦੇ ਵਿੱਚ ਜ਼ਿਕਰ ਕਰਦੇ ਕੋਟ ਕਰਦੇ ਆ ਚੰਦੂ ਮਜਰਾ ਸਾਹਿਬ ਕਹਿੰਦੇ ਕਿ ਬੀਬੀ ਜ਼ਗੀਰ ਕੌਰ ਜੀ ਵੀ ਉੱਥੇ ਸੀ ਪਰਮਿੰਦਰ ਢੀਂਸਾ ਜੀ ਵੀ ਉੱਥੇ ਸੀ ਤੇ ਬਡਾਲਾ ਸਾਹਿਬ ਉੱਥੇ ਸੀ ਇਹਨਾਂ ਦਾ ਜ਼ਿਕਰ ਕਰਦੇ ਉਸ ਭਾਸ਼ਾ ਉਹਦੇ ਬਾਕੀਆਂ ਨੇ ਨਾ ਮੀਟਿੰਗਾਂ ਮਤਲਬ ਤੁਸੀਂ ਜਦੋਂ ਇਹ ਗੱਲ ਹੋਈ ਤੁਸੀਂ ਦੱਸ ਰਹੇ ਹੋ ਕਿ ਗੈਨਜੀ ਸਾਡੇ ਘਰੇ ਆਏ ਉਸ ਦਿਨ ਤਾਂ ਉੱਥੇ ਬਡਾਲਾ ਜੀ ਨਹੀਂ ਨਹੀਂ ਕੋਈ ਨਹੀਂ ਸੀ ਉਹਦਾ ਨਾ ਉਹਦਾ ਮੈਸੇਜ ਤਾਂ ਹਮ ਕਹਿੰਦਾ ਹੈ ਲਗਾਤਾਰਤਾ 'ਚ ਤੁਸੀਂ ਸਭ ਨੂੰ ਜੋੜਦਾ ਨਾਲ ਢੀਂਸਾ ਸਾਹਿਬ ਦੇ ਘਰ ਸਰਦਾਰ ਲਹਿਰ ਦੇ ਹੀਡਰਾਂ ਦੀ ਜਾਂ ਜਿਹੜੇ ਪੰਥਦਰਦੀ ਸਨ ਅਕਾਲ ਤਖਬਾ ਨੂੰ ਸਮਰਪਿਤ ਸਨ ਉਹਨਾਂ ਦੀ ਇੱਕ ਵਾਰ ਹੀ ਨਹੀਂ अनेका ਮੀਟਿੰਗਾਂ ਹੋਈਆਂ ਬਹੁਤ ਮੀਟਿੰਗਾਂ ਹੋਈਆਂ ਮੇਰੇ ਖਿਆਲ ਕਈ ਆਪਣੇ ਸੈਂਕੜੇ ਮੀਟਿੰਗਾਂ ਹੋ ਸਕਦੀਆਂ ਆ ਇਹਨਾਂ ਮਤਲਬ ਪਿਛਲੇ ਜੁਲਾਈ ਤੋਂ ਲੈ ਕੇ ਹੁਣ ਦੇ ਆਪਣੇ ਇਸ ਅਗਸਤ ਤੱਕ ਸੋ ਇਹ ਗੱਲਾਂ ਉਹਨਾਂ ਨੇ ਉਸ ਵਰਤਾਂਤ ਵਿੱਚ ਕਹਿਤੀਆਂ ਚੰਦੂ ਮੈਣਾ ਸਾਹਿਬ ਨੇ ਆਪਾਂ ਸਾਰੀਆਂ ਜੋੜ ਲਈਆਂ ਇਦਾਂ ਨਹੀਂ ਹੈਗਾ ਇਕੱਲੀ-ਕੱਲਾ ਵਾਕਿਆ ਵੱਖਰਾ-ਵੱਖਰਾ ਵਾਕਿਆ ਆ ਪਰ ਗਿਆਨੀ ਹਰਪ੍ਰੀਤ ਸਿੰਘ ਜਦੋਂ ਜਾਇਦਰ ਸੀਗੇ ਆਪਣੇ ਦਮਦਮਾ ਸਾਹਿਬ ਦੇ ਤੇ ਉਦੋਂ ਆਪਣੇ ਉਹ ਢੀਂਸਾ ਸਾਹਿਬ ਨੇ ਜੇ ਦੱਸਿਆ ਪਰਮਿੰਦਰ ਜੀ ਨਹੀਂ ਆਏ ਬਾਅਦ ਵਿੱਚ ਜਦੋਂ ਉਹਨਾਂ ਨੂੰ ਫਾਰਗ ਕਰਤਾ ਦੇਖੋ ਉਹਨਾਂ ਨੇ ਚੈਲੰਜ ਕਬੂਲ ਕੀਤਾ ਉਹ ਕਹਿੰਦੇ ਆ ਵੀ ਇਹ ਸਾਜ਼ਿਸ਼ ਆ ਤੁਸੀਂ ਸਾਰੇ ਸਿਆਣੇ ਹੋ ਪਹਿਲਾਂ ਕਿੰਨਾ ਝੂਠ ਬੋਲਿਆ ਡਾਕਟਰ ਚੀਮੇ ਨੇ ਮੇਸ਼ੇਂਦਰ ਸਿੰਘ ਗਰੇਵਾਲ ਉਹਨਾਂ ਨੇ ਵੀ ਇਹ ਤਾਂ ਜੀ ਆਪਣਾ ਭਤੀ ਨਹੀਂ ਹੋ ਸਕਦੀ ਗੈਰ ਕਾਨੂੰਨੀ ਹੈ ਭਤੀ ਇਹ ਇਹਦੇ ਸਾਡੀ ਮਾਨਤ ਰੱਦ ਹੋ ਜਾਣੀ ਆ ਹੁਣ ਅਸੀਂ ਭਤੀ ਕਰਕੇ ਦਿਖਾਤੀ ਹੁਣ ਭਤੀ ਦੀ ਗੱਲ ਨਹੀਂ ਕਰਦੇ ਹੁਣ ਕਹਿੰਦੇ ਇਹ ਸਾਜ਼ਿਸ਼ ਆ ਸਾਜ਼ਿਸ਼ ਆ ਤੁਹਾਨੂੰ ਇੰਨੇ ਮਹੀਨੇ ਬਾਅਦ ਜਿੱਤੇ ਆਈ ਜੇ ਸਾਜਿਦ ਸਿੱਗੀ ਇਹਦਾ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਦਾ ਜਿਹੜਾ ਸਾਡਾ ਸਿਧਾਂਤ ਹੈ ਮੀਰੀ ਪੀਰੀ ਦਾ ਤੁਸੀਂ ਉਹ ਤੋਂ ਉਲ ਚੱਕ ਰਹੇ ਹੋ ਤੁਸੀਂ ਸਾਡੇ ਜਿਹੜਾ ਵਿਧੀ ਵਿਵਧਾਨ ਨੇ ਅਕਾਲ ਤਖਤ ਸਾਹਿਬ ਦਾ ਤੁਸੀਂ ਉਹਨੂੰ ਆਪਣੇ ਝੂਠਾ ਕਹਿ ਰਹੇ ਹੋ ਇਹ ਸਾਰਾ ਕੁਝ ਇਹਨਾਂ ਦੀ ਬਖਲਾਅ ਤੇ ਆ ਪਹਿਲਾਂ ਵੀ ਕਫਰ ਤੋਲਿਆ ਝੂਠ ਬੋਲਿਆ ਆਪਣੇ ਸਮੂਚੇ ਪੰਥ ਦੇ ਸਾਹਮਣੇ ਅੱਜ ਫੇਰ ਉਹੀ ਝੂਠ ਦੀ ਉਹ ਜਿਹੜੀ ਲੜੀ ਚੱਲ ਰਹੀ ਆ ਮਤਲਬ ਕਿੱਥੇ ਗਈ ਬੁੱਧੀ ਇਹਨਾਂ ਦੀ ਲੱਸੋ ਕੋਈ ਗੱਲ ਨਹੀਂ ਹੋਈ ਠੀਕ ਹੈ ਸਪੀਚ ਵਿੱਚ ਕਈ ਲੀਡਰ ਬਹੁਤ ਕੋਸ਼ਿਸ਼ਾਂ ਕਹਿ ਦਿੰਦੇ ਆ لیکن سپیچ دا ਮੈਨਾ ਇਹ ਨਹੀਂ ਕਿ ਉਹ ਸਾਰੀਆਂ ਗੱਲਾਂ ਇੱਕ ਦੂਜੇ ਨਾਲ ਜੁੜਦੀਆਂ ਹੁੰਦੀਆਂ ਆ ਕਈ ਗੱਲਾਂ ਸਾਲ ਪਹਿਲਾਂ ਹੋਈਆਂ ਹੁੰਦੀਆਂ ਕਈ ਗੱਲਾਂ ਮਹੀਨਾ ਪਹਿਲਾਂ ਹੋਈਆਂ ਹੁੰਦੀਆਂ ਲੀਡਰ ਬੋਲਦਾ ਉਹ ਸਾਰਿਆਂ ਨੂੰ ਇਕੱਠੇ ਕਰ ਦਿੰਦਾ ਆ ਤੇ ਆਪਾਂ ਨੂੰ ਲੱਗਦਾ ਉਹਨਾਂ ਨੂੰ ਲੱਗਦਾ ਪਤਾ ਨਹੀਂ ਇਹ ਸਾਰਾ ਕੁਝ ਉਦੋਂ ਹੀ ਹੋਇਆ ਬਿਲਕੁਲ ਇਹ ਗੱਲ ਝੂਠੀ ਆ ਅਸਲ ਜਿਵੇਂ ਦੱਸਿਆ ਪਰਮਿੰਦਰ ਜੀ ਨੇ ਉਹ ਹਿੱਲ ਗਏ ਨੇ ਜਿਹੜਾ 11 ਅਗਸਤ ਦੇ ਜਿਹੜੇ ਆਪਣੇ ਡਿਲੀਗੇਟਾਂ ਦੇ ਫੈਸਲੇ ਹੋਏ ਯਾਨੀ ਹਰਪ੍ਰੀਤ ਸਿੰਘ ਪ੍ਰਧਾਨ ਬਣੇ ਦੀਬਾ ਸਤਵੰਤ ਕੌਰ ਜੀ ਸ਼ੇਰ ਪਰਸਨ ਬਣੇ ਉਹ ਤੋਂ ਘਬਰਾ ਗਏ ਤੇ ਆਪਣੇ ਬਖਲਾ ਗਏ ਉਸ ਤੋਂ ਬਾਅਦ ਜਿਹੜਾ ਸੰਤ ਲੰਗੋਵਾਲ ਦੀ ਵਰਸੀ ਤੇ ਐਡਾ ਵੱਡਾ ਇਕੱਠ ਹੋਇਆ ਉਹਨਾਂ ਨੂੰ ਕੁਸ਼ੋਕ ਕਹਿਣ ਨੂੰ ਹੈ ਹੀ ਨਹੀਂ ਸੀਗਾ ਸੋ ਉਹਨਾਂ ਨੇ ਆਹ ਗਲਤਾਂ ਬਿਲਕੁਲ ਮੰਨ ਘੜਤ ਗੱਲ ਬਣਾਈ ਆ ਇਹ ਦੇਖੋ ਜੇ ਅਸੀਂ ਉਹਦਾ ਦੇ ਹੁੰਦੇ ਤੇ ਅਸੀਂ ਕਾਹਦੇ ਲਈ ਕਾਲ ਤਖਤ ਸਾਹਿਬ ਜਾਂਦੇ ਵੀ ਤੁਸੀਂ ਸਿੰਘ ਸੁਭਾ ਨੂੰ ਘਰ ਸੱਦ ਕੇ ਉਹ ਜਿਹੜਾ ਬਗਾ ਪਕੰਡੀ ਸਾਹ ਦੇ ਆ ਤੁਸੀਂ ਉਹਨੂੰ ਮਾਫ ਕੀਤਾ ਅਸੀਂ ਅਸੀਂ ਕਿਉਂ ਉਹਨਾਂ ਦੇ ਰਾਹ ਤੇ ਤੁਰਾਂਗੇ ਅਸੀਂ ਤਾਂ ਉਸ ਗੱਲ ਦੇ ਵਿਰੋਧੀ ਆ ਅਸੀਂ ਆਪ ਅਕਾਲ ਤਖਤ ਸਾਹਿਬ ਗਏ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲ ਤਖਤ ਸਾਹਿਬ ਦੀ ਜ਼ਾਇਦਾਦੀ ਤੋਂ ਫਾਰਗ ਕਰਕੇ ਦੰਦਮਾ ਸਾਹਿਬ ਭੇਜਿਆ ਅੱਜ ਤੁਸੀਂ ਕਹਿੰਦੇ ਹੋ ਆਪਣੇ ਸਾਰੀ ਸਾਜ਼ਿਸ਼ ਆ ਪਹਿਲੀ ਗੱਲ ਤਾਂ ਸਾਜ਼ਿਸ਼ ਜਿਹੜਾ ਲਫ਼ਜ਼ ਆ ਹੁਕਮਨਾਮਿਆਂ ਨੂੰ ਲੈ ਕੇ ਜਾਂ ਸਾਡੇ ਆਪਣੇ ਸਿੱਖ ਸਿਧਾਂਤ ਨੂੰ ਲੈ ਕੇ ਇਹ ਬਹੁਤ ਵੱਡੀ ਟਾ ਲੱਗਦੀ ਆ ਸਾਨੂੰ ਸਾਡੀ ਆਪਣੀ ਸਾਡੀ ਆਸਥਾ ਨੂੰ ਸਾਡੇ ਸਿਧਾਂਤ ਨੂੰ ਇਹ ਕੌਣ ਮੰਨੂਗਾ ਵੀ ਸਾਜ਼ਿਸ਼ ਆ ਜੀ ਦੇਖੋ ਪੰਜਾ ਸਿੰਘ ਸਬਾਨਾ ਨੇ ਪੰਜਾ ਨੇ ਕੀਤਾ ਆਪਾਂ ਫਸੀਲ ਤੋਂ ਹੁਕਮ ਨਾਮਾ ਜਾਰੀ ਕੀਤਾ ਤੇ ਜੈਦਾ ਰਕबीर ਸਿੰਘ ਉਦੋਂ ਸੀਗੇ ਅਕਾਲ ਤਖਬ ਸਾਹਿਬ ਦੇ ਜਾਇਦਾਦ ਜੇ ਇਹਦਾ ਦਮਦਮਾ ਸਾਹਿਬ ਦੇ ਜਾਇਦਾਦ ਸੀਗੇ ਵੱਡੀ ਜ਼ਿੰਮੇਵਾਰੀ ਸੀ ਆਪਣੇ ਗਿਆਨੀ ਰਕबीर ਸਿੰਘ ਜੀ ਦੀ ਤੇ ਤੁਸੀਂ ਉਹ ਗੱਲ ਨੂੰ ਹੋਰ ਪਾਸੇ ਆਪਣੇ ਉਹਦਾ ਮਣਾਉਣਾ ਚਾਹੁੰਦੇ ਹੋ ਘਰੇ ਨਹੀਂ ਆਏ ਸਾਡੀ ਮੈਂ ਦੱਸਦਾ ਤੁਹਾਨੂੰ ਜੀ ਘਰੇ ਨਹੀਂ ਆਏ ਸਾਡੀ ਇਸ ਇਸ ਸਟੇਟਮੈਂਟ ਦਾ ਚੰਦੂ ਮਾੜਾ ਸਾਹਿਬ ਦੀ ਜਿਹਨੂੰ ਉਹਨਾਂ ਨੇ ਵੀ ਕੋਟ ਕੀਤਾ ਜਿਹੜੀ ਤੁਸੀਂ کہہ ਰਹੇ ਹੋ ਗੱਲ ਚੰਦੂ ਮਾੜਾ ਸਾਹਿਬ ਦੀ ਜਿਹੜੀ ਹੈਗੀ ਸਪੀਚ ਸੁਣੋ ਲਗਾਤਾਰਤਾ ਦੇ ਵਿੱਚ ਉਹ ਗੱਲ ਕਰ ਰਹੇ ਆ ਪਹਿਲਾਂ ਆਪਣੇ ਉਹਨਾਂ ਨੇ ਸੁਧਾਰ ਲੈਣ ਦੀ ਗੱਲ ਕੀਤੀ ਸੁਧਾਰ ਲੈਣ ਦੀ ਗੱਲ ਕੀਤੀ ਸੁਧਾਰ ਲੈਣ ਬਣੀ ਤੇ ਉਹ ਬਾਅਦ ਹੁਕਮਨਾਮੇ ਜਾਰੀ ਹੋ ਗਏ ਹੁਕਮਨਾਮੇ ਤੋਂ ਬਾਅਦ ਉਹਨਾਂ ਨੇ ਨਾਲ ਲੱਗਦੇ ਵੀ ਕਿਹਾ ਵੀ ਸਿੰਘ ਸਬਾਨ ਦੀ ਕਿਰਦਾਰਕੁਸ਼ੀ ਸ਼ੁਰੂ ਕਰਤੀ ਸਿੰਘ ਸਬਾਨ ਦੀ ਕਿਰਦਾਰਕੁਸ਼ੀ ਤੋਂ ਬਾਅਦ ਜਦੋਂ ਆਪਣੇ ਗੰਦਮਾ ਸਾਹਿਬ ਦੇ ਜਾਇਦਰ ਸੀਗੇ ਆਪਣੇ ਇਹ ਗਿਆਨੀ ਹਰਪੀ ਸਿੰਘ ਉਸ ਸਮੇਂ ਦੇ ਨਾਲ ਉਹ ਗੱਲ ਉਹਨਾਂ ਜੋੜਤੀ ਵੀ ਕਿਰਦਾਰਕੁਸ਼ੀ ਦੇ ਦੌਰਾਨ ਤੋਂ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜੀ ਇੱਥੇ ਆਪਣੇ ਆ ਕੇ ਤੇ ਢੀਂਸਰ ਸਾਹਿਬ ਨੂੰ ਮਿਲ ਕੇ ਗਏ ਜੋ ਢੀਂਸਰ ਸਾਹਿਬ ਆਪਣੇ ਸਿੱਕੇ ਜ਼ਰੇ ਇਲਾਜ ਸੀਗੇ ਉਹ ਤੁਸੀਂ ਲਗਾਤਾਰਤਾ ਚੋਂ ਦੇਖ ਰਹੇ ਹੋ ਲੇਕਿਨ ਗੱਲ ਇਹ ਆ ਵੀ ਗਿਆਨੀ ਹਰਪ੍ਰੀਤ ਸਿੰਘ ਉਸ ਸਮੇਂ